ਲਓ ਜੀ ਪੰਜਾਬੀਓ, ਆਹ ਦੇਖੋ ਲੋਕੇਸ਼ਨ ਜੀ, ਆਹ ਦੇਖੋ ਫਾਰਮ ਹਾਊਸ, ਦੇਖਿਆ ਹੀ ਬਣਦਾ ਜੀ ਇਹ ਫਾਰਮ ਹਾਊਸ। ਪੰਜਾਬ ਦੀ ਇੱਕ ਖਾਸ ਲੋਕੇਸ਼ਨ, ਸਤਲੁਜ ਦਰਿਆ ਦੇ ਕੰਢੇ ਤੇ ਔਰ ਸ਼ਿਵਾਲਿਕ ਦੀਆਂ ਪਹਾੜੀਆਂ, ਕਿਆ ਸੀਨਿਕ ਬਿਊਟੀ ਹੈ ਜੀ। ਏਰੀਆ ਦੇਖਣ ਵਾਲਾ ਜੀ, ਆਲੇ ਦੁਆਲੇ ਖੇਤ, ਸਰੋਂ ਲੱਗੀ ਹੋਈ ਸਾਰੇ ਪਾਸੇ। ਔਰ ਮੈਂ ਕਹਿੰਦਾ ਅਜਿਹਾ ਡੈਸਟੀਨੇਸ਼ਨ, ਅਜਿਹਾ ਫਾਰਮ ਹਾਊਸ ਪੰਜਾਬ 'ਚ ਕਿਤੇ ਨਹੀਂ ਹੈ। ਇੱਕ ਅਜਿਹੀ ਲੋਕੇਸ਼ਨ ਜਿਸ ਨੂੰ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਏਗਾ। ਜੇਕਰ ਤੁਸੀਂ ਇੱਥੇ ਸਟੇ ਕਰ ਗਏ ਨਾ ਜੀ ਇੱਕ ਵਾਰੀ ਵੀ, ਬਾਰ-ਬਾਰ ਸਟੇ ਕਰੋਗੇ ਤੁਸੀਂ ਇੱਥੇ, ਆਪਣੀ ਫੈਮਿਲੀ ਦੇ ਨਾਲ ਆਓਗੇ ਤੇ ਲੋਕਾਂ ਨੂੰ, ਦੋਸਤਾਂ ਮਿੱਤਰਾਂ ਨੂੰ ਜ਼ਰੂਰ ਰਿਕਮੈਂਡ ਕਰੋਗੇ, ਮੇਰੀ ਇਹ ਗਰੰਟੀ ਹੈ ਜੀ। ਦੇਖੋ ਜੀ, ਇਹ ਫਾਰਮ ਹਾਊਸ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਦਾ ਸੀਨਿਕ ਬਿਊਟੀ ਇੱਥੋਂ ਦਿਖਦੀ ਹੈ ਔਰ ਸਭ ਤੋਂ ਵਧੀਆ ਸਤਲੁਜ ਦਰਿਆ ਦੇ ਕੰਢੇ ਤੇ ਹੈ, ਆਈਆਈਟੀ ਦੇ ਨਾਲ ਹੈ। ਹੁਣ ਦੱਸਦੇ ਹਾਂ ਲੋਕੇਸ਼ਨ ਤੁਹਾਨੂੰ, ਆਈਆਈਟੀ ਰੋਪੜ ਦੇ ਜਸਟ ਆਪੋਜ਼ਿਟ ਹੈ ਕੇਸੀ ਫਾਰਮਜ਼। ਕਿਆ ਕਹਿਣੇ ਜੀ, ਕਿਆ ਲੋਕੇਸ਼ਨ, ਕਿਆ ਜ਼ਬਰਦਸਤ ਚੀਜ਼ ਬਣਾਈ ਹੈ। ਪੰਜਾਬ ਦੀ ਇੱਕ ਬੈਸਟ ਲੋਕੇਸ਼ਨ ਦਿਖਾਣ ਜਾ ਰਹੇ ਹਾਂ। ਫਾਰਮ ਪੂਰਾ ਦਿਖਾਉਂਦੇ ਹਾਂ ਤੁਹਾਨੂੰ, ਕੱਲੀ ਕੱਲੀ ਚੀਜ਼ ਦਿਖਾਵਾਂਗੇ, ਬਸ ਦੇਖਦੇ ਰਹੋ, ਸ਼ੇਅਰ ਕਰ ਦਿਓ ਵੀਡੀਓ ਨੂੰ। ਦੇਖੋ, ਕਸੌਲੀ ਜਾਂਦੇ ਹਾਂ ਅਸੀਂ, ਸ਼ਿਮਲੇ ਜਾਂਦੇ ਹਾਂ ਅਸੀਂ, ਮਨਾਲੀ ਜਾਂਦੇ ਹਾਂ, ਟ੍ਰੈਫਿਕ ਜਾਮ 'ਚ ਫਸੇ ਰਹਿੰਦੇ ਹਾਂ ਜੀ ਅਸੀਂ। ਮੈਂ ਕਹਿੰਦਾ ਰੋਪੜ ਦੇ ਵਿੱਚ ਸਭ ਕੁਝ ਹੈ। ਆਈਆਈਟੀ ਰੋਡ ਰੋਪੜ ਦੀ ਬੜੀ ਬੈਸਟ ਲੋਕੇਸ਼ਨ ਹੈ। ਅਸੀਂ ਇਸ ਨੂੰ ਡਿਸਕ੍ਰਿਪਸ਼ਨ ਦੇ ਵਿੱਚ ਲੋਕੇਸ਼ਨ ਵੀ ਦੱਸਾਂਗੇ, ਟੈਲੀਫੋਨ ਨੰਬਰ ਵੀ ਤੁਹਾਨੂੰ ਦਵਾਂਗੇ। ਦੇਖੋ, ਇਹ ਫਾਰਮ ਹਾਊਸ ਨੂੰ ਜਰੂਰ ਵਿਜ਼ਿਟ ਕਰਿਓ। ਬੱਚਿਆਂ ਨੂੰ ਜੇਕਰ ਕੁਦਰਤ ਦੇ ਨਜ਼ਾਰੇ ਦਿਖਾਣੇ ਹੈ, ਪੀਕੌਕਸ ਦਿਖਾਣੇ ਹੈ ਔਰ ਫਸਲਾਂ ਦਿਖਾਣੀ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਦਿਖਾਣੀਆਂ, ਸਤਲੁਜ ਦੀ ਸੈਰ ਕਰਾਣੀ ਹੈ ਜੀ, ਤਾਂ ਇਸ ਲੋਕੇਸ਼ਨ ਤੋਂ ਵਧੀਆ ਕੋਈ ਲੋਕੇਸ਼ਨ ਹੋ ਨਹੀਂ ਸਕਦੀ। ਔਰ ਫੈਮਿਲੀ ਸਟੇ ਵਾਸਤੇ ਤਾਂ ਬੈਸਟ ਲੋਕੇਸ਼ਨ ਹੈ। ਕੀ ਕੁਝ ਨਹੀਂ ਹੈ ਇੱਥੇ। ਮੈਂ ਕਹਿੰਦਾ ਬਹੁਤ ਜ਼ਬਰਦਸਤ ਗਜ਼ੀਬੋਸ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਮੇਨਟੇਨ ਕੀਤਾ ਹੋਇਆ ਇਸ ਨੂੰ। ਆਰਗੈਨਿਕ ਵੈਜੀਸ ਵੀ ਇਹਨਾਂ ਕੋਲ ਹੈ, ਵੈਜੀਟੇਬਲਸ ਵੀ ਗਰੋ ਕਰਦੇ ਨੇ। ਔਰ ਇੱਥੇ ਦੀ ਸਟੇ ਜਿਹੜੀ ਜਦੋਂ ਵੀ ਕੋਈ ਕਰਦਾ ਨਾ ਜੀ, ਤਾਂ ਉਹ ਇਸ ਜਗ੍ਹਾ ਨੂੰ ਰਿਕਮੈਂਡ ਕੀਤੇ ਬਿਨਾ ਰਹਿ ਨਹੀਂ ਸਕਦਾ। ਵਿਜ਼ਿਟ ਜ਼ਰੂਰ ਕਰਿਓ, ਸਟਰੋਂਗਲੀ ਰਿਕਮੈਂਡ ਕਰਦੀ Balle Balle Films and Records the team K C Farms. Just location ਫਿਰ ਦੱਸ ਦਈਏ, ਜਸਟ ਆਪੋਜ਼ਿਟ ਆਈਆਈਟੀ ਰੋਪੜ। ਔਰ ਇਹ ਜਿਹੜੀ ਕਨੈਕਟੀਵਿਟੀ ਹੈ ਨਾ, ਰੋਡ ਕਨੈਕਟੀਵਿਟੀ ਬੜੀ ਵਧੀਆ ਹੈ। ਮੈਂ ਚੰਡੀਗੜ੍ਹ ਵਾਲਿਆਂ ਨੂੰ ਖਾਸ ਇਨਵੀਟੇਸ਼ਨ ਦੇ ਰਿਹਾ, ਇੱਕ ਵਾਰੀ ਜ਼ਰੂਰ ਆ ਜਾਓ। ਦੇਖੋ, ਚੰਡੀਗੜ੍ਹ, ਮੋਹਾਲੀ ਦੇ ਵਿੱਚ ਸਾਡੇ ਵਲੌਗਸ ਤੁਸੀਂ ਦੇਖਦੇ ਹੋ, ਅੰਮ੍ਰਿਤਸਰ ਤੋਂ ਸਾਡੇ ਵਲੌਗਸ ਦੇਖਦੇ ਹੋ ਤੁਸੀਂ, ਤੁਸੀਂ ਹੋਰ ਸ਼ਹਿਰਾਂ ਤੋਂ ਪੰਜਾਬ ਭਰ ਚ ਵਲੌਗਸ ਦੇਖਦੇ ਹੋ। ਰੋਪੜ ਚ ਆਉਣ ਦਾ ਇਨਵੀਟੇਸ਼ਨ ਦਿੰਦੇ ਆ, ਕੇਸੀ ਫਾਰਮਸ ਦੇ ਵਿੱਚ ਸਟੇ ਕਰੋ ਔਰ ਜੋ ਵੀ ਆਈਟਨਰੀਜ਼ ਹੈ ਉਹਨਾਂ ਦੀ ਕੰਪਲੀਟ ਇਨਫੋਰਮੇਸ਼ਨ ਡਿਸਕ੍ਰਿਪਸ਼ਨ ਚ ਦਿੱਤੇ ਫੋਨ ਨੰਬਰ ਤੇ ਤੁਹਾਨੂੰ ਮਿਲ ਸਕਦੇ ਆ ਜੀ। ਆਹ ਦੇਖੋ ਫਾਰਮ ਹਾਊਸ ਦੇਖੇ ਬਣਦਾ ਜੀ, ਹੈ ਨੇ। ਆਹ ਸੀਨ ਦੇਖੋ ਫਾਰਮ ਹਾਊਸ ਦੇ ਔਰ ਦੇਖੋ ਹਟਸ ਕਿੰਨੀਆਂ ਪਿਆਰੀਆਂ। ਅਸੀਂ ਸ਼ੂਟ ਸ਼ੁਰੂ ਕੀਤਾ ਈਵਨਿੰਗ ਦੇ ਵਿੱਚ, ਲੇਕਿਨ ਆਲਾ ਦੁਆਲਾ ਹੀ ਦੇਖਦੇ ਰਹੇ ਅਸੀਂ। ਇਸ ਕਰਕੇ ਜਦੋਂ ਅਸੀਂ ਅੰਦਰ ਆਏ ਤਾਂ ਸ਼ਾਮ ਹੋ ਚੁੱਕੀ ਹੈ, ਪਰ ਸ਼ਾਮ ਦਾ ਸੀਨ ਦੇਖੇ ਹੀ ਬਣਦਾ। ਆਈਆਈਟੀ ਦੇ ਆਪੋਜ਼ਿਟ ਹੈ, ਆਈਆਈਟੀ ਦੇ ਹੋਸਟਲਸ ਦੀਆਂ ਲਾਈਟਸ ਜਿਹੜੀਆਂ ਬੜੀਆਂ ਵਧੀਆ ਲੱਗ ਰਹੀਆਂ ਔਰ ਸਾਹਮਣੇ ਇਹ ਫਾਰਮ ਹਾਊਸ। ਕਿਆ ਕਹਿਣੇ ਜੀ ਇਸ ਫਾਰਮ ਹਾਊਸ ਦੇ। ਮੈਂ ਕਹਿੰਦਾ ਜੀ ਇਸ ਫਾਰਮਸ ਨੂੰ ਕੇਸੀ ਫਾਰਮਸ ਵਰਗਾ ਕੋਈ ਫਾਰਮ ਪੂਰੇ ਪੰਜਾਬ ਦੇ ਵਿੱਚ ਨਹੀਂ ਹੋਣਾ। ਜਿਹੜੇ ਪੀਸ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਫੈਮਿਲੀ ਦੇ ਵਿੱਚ ਆ ਕੇ ਅਸੀਂ ਅੱਛਾ ਇੰਜੋਏ ਕਰ ਸਕੀਏ, ਬੱਚੇ ਇੰਜੋਏ ਕਰ ਸਕਣ, ਉਹਨਾਂ ਦੇ ਲਈ ਤਾਂ ਇਹ ਬੈਸਟ ਜਗ੍ਹਾ ਹੈਗੀ ਜੀ। ਇਹ ਜਿਹੜਾ ਫਾਰਮ ਹਾਊਸ ਹੈ, ਇਸ ਦੀ ਲੋਕੇਸ਼ਨ ਚੰਡੀਗੜ੍ਹ ਤੋਂ ਜਸਟ ਪੰਤਾਲੀ ਕਿਲੋਮੀਟਰਸ ਹੈ ਔਰ ਚਾਲੀ ਕੁ ਮਿੰਟਸ ਦਾ, ਅੱਜ ਕੱਲ੍ਹ ਹਾਈਵੇਜ਼ ਬਹੁਤ ਅੱਛੇ ਬਣ ਗਏ ਨੇ, ਕਨੈਕਟੀਵਿਟੀ ਹੈ। ਔਰ ਜਲੰਧਰ ਤੋਂ ਲਗਾ ਲਈਏ ਇਹ ਅ, ਸਵਾ ਘੰਟੇ ਦਾ ਸਾਰਾ ਰਸਤਾ ਹੈਗਾ। ਔਰ ਦੇਖੋ, ਅੰਮ੍ਰਿਤਸਰ ਵਾਲੇ, ਜਲੰਧਰ ਵਾਲੇ, ਪਟਿਆਲੇ ਵਾਲੇ ਔਰ ਚੰਡੀਗੜ੍ਹ ਵਾਲੇ, ਮੋਹਾਲੀ ਵਾਲੇ, ਮੈਂ ਇਹ ਇਹ ਖਾਸ ਵੀਡੀਓਜ਼ ਤੁਹਾਡੇ ਲਈ ਬਣਾ ਰਿਹਾ। ਦੇਖੋ, ਰੋਪੜ ਸ਼ਹਿਰ ਬਹੁਤ ਸੋਹਣਾ ਸ਼ਹਿਰ ਹੈ ਔਰ ਰੋਪੜ ਸ਼ਹਿਰ ਦੇ ਵਿੱਚ, ਸ਼ਹਿਰ ਦੇ ਵਿੱਚ ਵਿੱਚ ਹੀ ਹੈ ਇਹ, ਸਤਲੁਜ ਦਰਿਆ ਦੇ ਕੰਢੇ ਤੇ ਹੈ ਔਰ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਆਲੇ ਦੁਆਲੇ ਖੇਤ ਤੇ ਆਈਆਈਟੀ ਰੋਡ ਤੇ ਹੈ। ਮੈਂ ਲੋਕੇਸ਼ਨ ਬਾਰ-ਬਾਰ ਇਸ ਕਰਕੇ ਦੱਸ ਰਿਹਾ ਕਿ ਦੇਖੋ ਕਨੈਕਟੀਵਿਟੀ ਕਿੰਨੀ ਪਿਆਰੀ ਹੈ। ਮੈਂ ਫੇਰ ਦੱਸ ਦਵਾਂ, ਦੇਖੋ ਅਸੀਂ ਇੱਥੋਂ ਸ਼ਿਮਲੇ ਜਾਣਾ ਹੋਵੇ ਨਾ ਜੀ, ਚਾਰ ਘੰਟੇ ਦਾ ਰਸਤਾ ਹੈ, ਰਸਤੇ 'ਚ ਟ੍ਰੈਫਿਕ ਜੈਮ 'ਚ ਫਸੇ ਰਹਿੰਦੇ ਹਾਂ। ਕਿਉਂ ਨਹੀਂ ਅਸੀਂ ਰੋਪੜ 'ਚ ਆ ਸਕਦੇ? ਅਸੀਂ ਜਿੰਨੇ ਵਲੌਗਸ ਬਣਾਉਂਦੇ ਆ, ਦੇਖੋ ਰੋਪੜ ਤੋਂ ਬਣਾਉਂਦੇ ਆ। ਤੁਸੀਂ ਸਾਡੇ ਚੈਨਲ ਨੂੰ ਭਰਵਾਂ ਹੁੰਗਾਰਾ ਦੇ ਰਹੇ ਹੋ। ਮੈਂ ਇਹ ਲੋਕੇਸ਼ਨ ਦੱਸਣਾ ਮੇਰਾ ਫਰਜ਼ ਹੈ, ਇਸ ਕਰਕੇ ਇਹ ਲੋਕੇਸ਼ਨ ਤੁਹਾਨੂੰ ਦਿਖਾ ਰਿਹਾ। ਹਟਸ ਕਿੰਨੀਆਂ ਪਿਆਰੀਆਂ, ਇੰਟੀਰੀਅਰਸ ਇਹਨਾਂ ਹਟਸ ਦਾ ਦੇਖਣ ਵਾਲਾ ਜੀ। ਮੈਂ ਕਹਿੰਦਾ state of the art, five star hotel ਵੀ ਇਸ ਦਾ ਮੁਕਾਬਲਾ ਨਹੀਂ ਕਰਦਾ। ਕਿਆ ਫੈਸਿਲਿਟੀ ਨਹੀਂ ਹੈ ਜਿਹੜੀ ਇਸ ਇਹਨਾਂ ਹਟਸ ਦੇ ਵਿੱਚ ਨਹੀਂ ਹੈ। ਇੰਨਾ ਪਿਆਰਾ ਹਟਸ ਦਾ ਇੰਟੀਰੀਅਰ ਮੈਂ ਕਿਤੇ ਨਹੀਂ ਵੇਖਿਆ। ਦੇਖੋ, ਅਸੀਂ ਇਹ ਕਈ ਥਾਵਾਂ ਤੇ ਘੁੰਮਣ ਜਾਂਦੇ ਆ, ਦੇਖਦੇ ਆ, ਰਿਜ਼ੋਰਟਸ ਦੇਖਦੇ ਆ, ਲੇਕਿਨ ਜੋ ਇਹਨਾਂ ਨੇ ਜਿਸ ਮਿਹਨਤ ਦੇ ਨਾਲ ਕੇਸੀ ਫਾਰਮਸ ਵਾਲਿਆਂ ਨੇ ਰੋਪੜ ਦੇ ਵਿੱਚ ਇਹ ਚੀਜ਼ ਖੜੀ ਕਰ ਦਿੱਤੀ ਹੈ ਨਾ ਜੀ, ਇਹ ਰੋਪੜ ਸ਼ਹਿਰ ਦੇ ਲਈ ਤੇ ਪੰਜਾਬ ਦੇ ਲਈ ਇੱਕ ਬਹੁਤ ਵਧੀਆ ਉਹਨਾਂ ਦੀ ਦੇਣ ਹੈ। ਸਾਡਾ ਫਰਜ਼ ਹੈ ਕਿ ਅਸੀਂ Balle Balle Films & Records ਤੇ, ਤੁਹਾਨੂੰ ਪਤਾ ਕਿ ਅਸੀਂ ਵਿਰਸੇ, ਵਿਰਾਸਤ ਤੇ ਨੇਚਰ ਤੇ ਕੰਮ ਕਰਦੇ ਆ, ਤੇ ਜਿਹੜੇ ਨੇਚਰ ਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਤਾਂ ਬਹੁਤ ਵਧੀਆ ਲੱਗੇਗੀ। ਇਸ ਸਮੇਂ ਮੈਂ ਹੱਟ ਦੇ ਬਾਹਰਲੇ ਪਾਸੇ ਯਾਰਡ ਜਿਹੇ ਦੇ ਵਿੱਚ ਬੈਠਾ, ਬਾਲਕਨੀ 'ਚ ਬੈਠਾ ਤੇ ਇਹ ਵੀਡੀਓ ਬਣਾ ਰਿਹਾ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜਰੂਰ ਕਮੈਂਟ ਕਰਿਓ। ਹਾਂ, ਜੇਕਰ ਤੁਸੀਂ ਇਸ ਦੇ ਬਾਰੇ ਕੋਈ ਹੋਰ ਜਾਣਕਾਰੀ ਵੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਕਰਦੇ ਰਹੋ ਔਰ ਤੁਸੀਂ ਇਹ ਵੀ ਦੱਸਿਓ ਤੁਸੀਂ ਕਿਸ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਤਾਂ ਜੋ ਦੇਖੋ Balle Balle Films & Records ਦੇ ਵੀਡੀਓਜ਼ ਪੂਰੇ ਪੰਜਾਬ ਦੇ ਵਿੱਚ ਪੈਨ ਇੰਡੀਆ ਦੇਖੇ ਜਾਂਦੇ ਆ, ਤਾਂ ਸਾਨੂੰ ਪਤਾ ਲੱਗਣਾ ਚਾਹੀਦਾ ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਇਹਨਾਂ ਹਟਸ ਦਾ ਇੰਟੀਰੀਅਰਸ, ਇਹ ਫਾਰਮ ਹਾਊਸ ਕਿੱਦਾਂ ਦਾ ਲੱਗਿਆ ਤੇ ਔਰ ਲੋਕੇਸ਼ਨ ਕਿੱਦਾਂ ਦੀ ਲੱਗੀ। ਪ੍ਰਾਈਸਿੰਗ ਦੇ ਬਾਰੇ ਤੇ ਆਈਟਨਰੀਜ਼ ਜਿਹੜੀਆਂ ਇਸ ਦੇ ਬਾਰੇ ਜੇਕਰ ਡਿਟੇਲ ਚ ਜਾਣਕਾਰੀ ਲੈਣੀ ਹੈ, ਤੁਸੀਂ ਇਹਨਾਂ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਬੈਸਟ ਪਲੇਸ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦਾ ਕਿ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਵੀਡੀਓ, ਇਨਫੋਰਮੇਟਿਵ ਵੀਡੀਓ, ਨੇਚਰ ਨਾਲ ਸੰਬੰਧਿਤ ਵੀਡੀਓ ਔਰ farm stay ਦੇ ਨਾਲ ਸੰਬੰਧਿਤ ਵੀਡੀਓ ਪਸੰਦ ਆਇਆ ਹੋਵੇਗਾ।